ਇੰਨੀ ਗੱਲ ਦਾ ਪਤਾ ਚੱਲਿਆ ਕਿ ਆਪਣੇ ਨੇੜੇ ਗੁਰਦੁਆਰਾ ਸਾਹਿਬ ਅੰਬ ਸਾਹਿਬ ਦੇ ਦਰੱਖਤਾਂ ਨੂੰ ਕੱਟਣ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਅਸੀਂ ਸੁਣ ਕੇ ਇੱਥੇ ਪੰਜਾਬ ਫੜੋ ਚੋਰ ਚੋਰ ਫੜੋ ਮੋਰਚਾ 'ਤੇ ਆਏ, ਜਿੱਥੇ ਕਿ ਸਾਨੂੰ ਪਤਾ ਲੱਗਿਆ ਕਿ ਇਸ ਮਤਲਬ ਕਿ ਵਾਤਾਵਰਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿ ਦਰੱਖਤਾਂ ਨੂੰ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਪੰਜਾਬ ਸਰਕਾਰ ਨੂੰ ਜਾਂ ਆਪਣੀ ਗੌਰਮੈਂਟ ਨੂੰ ਇਹ ਅਪੀਲ ਕਰਦੀ ਹਾਂ ਕਿ ਜਿੱਥੇ ਨਾਲ ਹੀ ਲੱਗਦਾ ਇੱਕ ਪੰਜਾਬ ਐਜੂਕੇਸ਼ਨ ਬੋਰਡ, ਜੋ ਕਿ ਪੂਰੇ ਪੰਜਾਬ ਦਾ ਹੈੱਡ ਆਫਿਸ ਹੈ, ਜਿੱਥੇ ਬੱਚਿਆਂ ਨੂੰ ਸਿੱਖਿਆ ਦੇ ਦੌਰ 'ਤੇ ਸਾਰਾ ਕੁਛ ਇੱਥੇ ਹੀ ਵਰਕ ਹੁੰਦਾ ਹੈ, ਉਸ ਐਜੂਕੇਸ਼ਨ ਦੇ ਵਿੱਚ ਇਹ ਸਿਖਾਇਆ ਜਾਂਦਾ ਹੈ ਬੱਚਿਆਂ ਨੂੰ, ਪ੍ਰਾਇਮਰੀ ਸਕੂਲਾਂ ਦੇ ਬੱਚਿਆਂ ਨੂੰ ਕਿ ਪੇੜ ਲਗਾਓ, ਦਰੱਖਤ ਲਗਾਓ। ਕਿ ਇੱਕ ਪਾਸੇ ਤਾਂ ਬੱਚਿਆਂ ਨੂੰ ਸਿਖਾਇਆ ਜਾ ਰਿਹਾ ਹੈ ਕਿ ਤੁਸੀਂ ਦਰੱਖਤ ਲਗਾਓ, ਦਰੱਖਤ ਲਗਾਓ, ਇੱਕ ਪਾਸੇ ਜੋ ਮਤਲਬ ਕਿ ਜਿਹੜੀਆਂ ਸਾਡੀਆਂ ਚੁਣੀਆਂ ਗਈਆਂ ਸਰਕਾਰਾਂ ਨੇ ਜਾਂ ਚੁਣੇ ਗਏ ਨੁਮਾਇੰਦੇ ਨੇ, ਉਹਨਾਂ ਨੂੰ ਕੱਟਣ ਦੀ ਗੱਲ ਕਰ ਰਹੇ ਨੇ। ਕਿ ਉਹ ਜਿਹੜੇ ਦਰੱਖਤ ਕੱਟਣ ਦੀ ਗੱਲ ਕਰ ਰਹੇ ਨੇ, ਉਹ ਕਿਸੇ ਉਸ ਤੋਂ ਦੂਰ ਨਹੀਂ, ਉਹ ਜਿਹੜੇ ਕਿ ਆਪਣੇ ਪੰਜਾਬ ਐਜੂਕੇਸ਼ਨ ਬੋਰਡ ਹੈ ਉਹਦੇ ਨਾਲ ਹੀ ਹੈ, ਆਪਣੇ ਸਿੱਖਿਆ ਆਫਿਸ ਦੇ ਨਾਲ ਹੀ ਹੈ। ਜੇ ਦੂਰ ਹੁੰਦਾ ਫਿਰ ਵੀ ਗੱਲ ਮੰਨੀ ਜਾਣੀ ਸੀਗੀ, ਕਿਉਂਕਿ ਇਹ ਐਜੂਕੇਸ਼ਨ ਬੋਰਡ ਦੇ ਨਾਲ ਹੀ ਹੈਗਾ। ਇਸ ਕਰਕੇ ਇਹ ਬੜੀ ਸ਼ਰਮ ਦੀ ਗੱਲ ਹੈ ਕਿ ਜਿਸ ਐਜੂਕੇਸ਼ਨ ਦੇ ਵਿੱਚ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ ਕਿ ਇਹ ਦਰੱਖਤ ਲਗਾਓ, ਦਰੱਖਤ ਲਗਾਓ, ਉਸ ਐਜੂਕੇਸ਼ਨ ਦੇ ਬੋਰਡ ਦੇ ਨਾਲੋਂ ਹੀ ਦਰੱਖਤ ਕੱਟੇ ਜਾ ਰਹੇ ਹਨ। ਇਹ ਜਿਹੜੀਆਂ ਕੰਪਨੀਆਂ ਨੇ ਫਿਨੈਕਸ ਮਾਲ ਬਣਨ ਜਾ ਰਿਹਾ ਹੈ, ਇਹ ਦਰਅਸਲ ਗਲਤ ਹੈ। ਸਾਨੂੰ ਇਹੋ ਜਿਹੇ ਮਾਹੌਲਾਂ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸਾਨੂੰ ਆਪਣੇ ਪ੍ਰਦੂਸ਼ਣ ਨੂੰ, ਜਿਹੜਾ ਹਵਾ ਪ੍ਰਦੂਸ਼ਣ ਆ, ਉਹਨੂੰ ਸਵਸਥ ਰੱਖਣ ਦੀ ਜ਼ਰੂਰਤ ਹੈਗੀ ਆ, ਜਿਹੜੇ ਕਿ ਸਾਨੂੰ ਸਾਹ ਲੈਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਇੱਕ ਪਾਸੇ ਤਾਂ ਸਾਡੀਆਂ ਸਿਹਤਾਂ ਨੇ ਅਤੇ ਦੂਜੇ ਪਾਸੇ ਇਹ ਮਾਹੌਲ ਬਣਾ ਰਹੇ ਨੇ ਕਿ ਕਿੰਨੀਆਂ ਬਿਮਾਰੀਆਂ, ਭਿਆਨਕ ਬਿਮਾਰੀਆਂ, ਕੈਂਸਰ ਹੋ ਗਿਆ, ਦਮੇ ਦੀ ਬਿਮਾਰੀ ਹੋ ਗਈ, ਟੀ ਬੀ ਹੋ ਗਈ, ਕਿੰਨੀਆਂ ਜਿਹੜੀਆਂ ਪ੍ਰਦੂਸ਼ਣ ਦੇ ਨਾਲ ਬਿਮਾਰੀਆਂ ਫੈਲ ਰਹੀਆਂ ਨੇ। ਇੱਕ ਉੱਪਰੋਂ ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਵੱਡੇ ਮਾਲ ਬਣਾ ਕੇ ਇਸ ਪ੍ਰਦੂਸ਼ਣ ਨੂੰ ਮਤਲਬ ਹੋਰ ਵੀ ਦੂਸ਼ਿਤ ਕੀਤਾ ਜਾ ਰਿਹਾ ਹੈ। ਇਹ ਜਿਹੜੀ ਚੰਡੀਗੜ੍ਹ ਦੇ ਵਿੱਚ ਇੱਕ ਮੰਨੀ ਪਰਮੰਨੀ ਜਗ੍ਹਾ ਸੀ ਕਿ ਇੱਥੇ ਇੱਕ ਮਤਲਬ ਕਿ ਸਵਸਥ ਜਿਹੜੀ ਕਿ ਸਿਹਤ ਹੈ, ਕਿ ਪ੍ਰਦੂਸ਼ਣ ਨਹੀਂ ਹੈਗਾ, ਇਸ ਨੂੰ ਹੀ ਸਭ ਤੋਂ ਜ਼ਿਆਦਾ ਪ੍ਰਦੂਸ਼ਣਕਾਰੀ ਬਣਾਇਆ ਜਾ ਰਿਹਾ ਹੈ ਪੰਜਾਬ ਗੌਰਮੈਂਟ ਵੱਲੋਂ। ਇਹ ਸਰਾਸਰ ਗਲਤ ਹੈ, ਇਸ ਨੂੰ ਰੋਕਣਾ ਚਾਹੀਦਾ ਹੈ। ਸਾਨੂੰ ਮਾਹੌਲ ਨਹੀਂ ਚਾਹੀਦੇ, ਸਾਨੂੰ ਆਪਣੀਆਂ ਸਿਹਤਾਂ ਚਾਹੀਦੀਆਂ ਨੇ, ਸਾਨੂੰ ਆਪਣੇ ਬੱਚਿਆਂ ਦੀ ਸੇਫਟੀ ਚਾਹੀਦੀ ਹੈ ਕਿ ਜਿਸ ਦੇ ਵਿੱਚ ਸਾਡੇ ਬੱਚੇ ਤੰਦਰੁਸਤ ਰਹਿ ਸਕਣ। ਸਾਨੂੰ ਅਜਿਹੇ ਮਾਹੌਲ ਹੈ, ਇਹੋ ਜਿਹੀ ਸਹੂਲਤ ਦੀ ਜ਼ਰੂਰਤ ਨਹੀਂ ਹੈਗੀ। ਦਰਅਸਲ ਇਸ ਚੀਜ਼ ਨੂੰ ਜਿਹੜੇ ਆਹ ਮਾਲ ਬਣ ਰਹੇ, ਫਨੈਕਸ ਮਾਲ ਹੈ, ਇਹਨੂੰ ਨਹੀਂ ਬਣਨ ਦੇਣਾ ਚਾਹੀਦਾ। ਇਹ ਜਿਹੜਾ ਅੰਬ ਸਾਹਿਬ ਗੁਰਦੁਆਰਾ ਆਪਣਾ ਇਤਿਹਾਸਕ ਗੁਰਦੁਆਰਾ ਹੈ, ਜਿਹੜਾ ਕਿ ਸਾਡੇ ਗੁਰੂਆਂ ਪੀਰਾਂ ਗੁਰੂਆਂ ਦੀ ਧਰਤੀ ਹੈ। ਜਦ ਕਿ ਅਸੀਂ ਇਹ ਵੀ ਮਤਲਬ ਕਿ ਸੋਚਦੇ ਹਾਂ ਕਿ ਇੱਥੇ ਕਿੰਨੀਆਂ ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ ਹਨ, ਜਿਹੜੀਆਂ ਕਿ ਇਸ ਨਾਮ ਤੋਂ ਸੁਣਿਆ ਜਾਂਦਾ ਕਿ ਅੰਬ ਸਾਹਿਬ ਗੁਰਦੁਆਰਾ ਹੈ। ਅਸੀਂ ਇਹ ਉਮੀਦ ਕਿਵੇਂ ਕਰ ਸਕਦੇ ਹਾਂ ਕਿ ਸਾਡੇ ਮਤਲਬ ਕਿ ਪੰਜਾਬ ਦੇ ਇਤਿਹਾਸ ਨੂੰ ਬਚਾਇਆ ਜਾ ਰਿਹਾ ਹੈ, ਜਦ ਕਿ ਉਹ ਅੰਬਾਂ ਨੂੰ ਕੱਟਣ ਦੀ ਗੱਲ ਕਰੀ ਗਈ ਆ, ਸਿਰਫ ਜਿਹੜਾ ਇੱਕ ਪੰਜਾਬ ਦੇ ਅੰਦਰ ਹੈ, ਜਦ ਕਿ ਪੰਜਾਬ ਦੇ ਜਿਹੜੇ ਇਤਿਹਾਸ ਨੂੰ ਇਹ ਪੰਜਾਬ ਗੌਰਮੈਂਟ ਮਤਲਬ ਮਿਟਾਉਣਾ ਚਾਹੁੰਦੀ ਹੈ, ਇਹ ਦਰਅਸਲ ਗਲਤ ਹੈ। ਸੋ ਧੰਨਵਾਦ।
ਇੱਕ ਪਾਸੇ ਤੇ ਤਿੰਨ ਗਾਣੇ ਗਾਏ।
ਬਚਾਓ, ਰੁੱਖ ਬਚਾਓ, ਮਨੁੱਖ ਬਚਾਓ, ਰੁੱਖ ਬਚਾਓ, ਮਨੁੱਖ ਬਚਾਓ, ਰੁੱਖ ਬਚਾਓ, ਰੁੱਖ ਬਣਾਓ, ਮਨੁੱਖ ਬਚਾਓ। ਸਰਕਾਰਾਂ ਦੀ ਧੱਕੇਸ਼ਾਹੀ ਨਹੀਂ ਚੱਲਣ ਦੇਂਗੇ, ਸਰਕਾਰਾਂ ਦੀ ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ, ਸਰਕਾਰਾਂ ਦੀ ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਜਿਹੜੀ ਸਰਦਾਰ ਕੁੰਬੜਾ ਨੇ ਆਵਾਜ਼ ਉਠਾਈ ਹੈ ਕਿ ਵਾਤਾਵਰਨ ਨੂੰ ਖਰਾਬ ਕਰਨ ਵਾਲੀਆਂ ਕੋਈ ਬਹੁਤ ਜਿਹੜੀਆਂ ਹੈ ਕਿ ਕੰਪਨੀਆਂ, ਕਾਰਪੋਰੇਟ ਘਰਾਣਿਆਂ ਨੂੰ ਜਿਹੜੀ ਹੈ ਪੰਜਾਬ ਸਰਕਾਰ ਨੇ ਵੇਚੀ ਜਾ ਰਹੀ ਹੈ ਪ੍ਰਾਪਰਟੀ ਜਿਹੜੀ ਹੈ ਪੰਜਾਬ ਦੀ। ਸੋ ਅੱਜ ਜੋ ਅਸੀਂ ਸਰਦਾਰ ਕੁੰਬੜਾ ਸਾਹਿਬ ਨੇ ਮੁੱਦਾ ਚੁੱਕਿਆ ਕਿ ਵਾਤਾਵਰਨ ਬਚਾਉਣ ਲਈ ਅਸੀਂ ਸਾਰੇ ਤਤਪਰ ਹਾਂ। ਮੁਹਾਲੀ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਐਨ ਜੀ ਓਜ਼ ਕੰਮ ਕਰਦੀਆਂ ਨੇ। ਮੈਂ ਜਿੱਥੇ ਉਹਨਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਪਾਣੀ ਨੂੰ ਬਚਾਉਣਾ ਹੈ, ਕੁੱਖ ਨੂੰ ਬਚਾਉਣਾ ਹੈ, ਰੁੱਖ ਨੂੰ ਬਚਾਉਣਾ ਹੈ, ਉੱਥੇ ਦਰਖਤ ਨੂੰ ਬਚਾਉਣਾ ਅਤੀ ਜ਼ਰੂਰੀ ਹੈ। ਸਾਥੀਓ, ਆਪ ਜੀ ਨੂੰ ਪਤਾ ਹੋਵੇਗਾ ਕਿ ਕੁਝ ਸਮਾਂ ਪਹਿਲਾਂ ਇੱਕ ਕਰੋਨਾ ਬਿਮਾਰੀ ਆਈ ਸੀ। ਵੱਡੇ ਵੱਡੇ ਪੀ ਜੀ ਆਈ, ਵੱਡੇ ਵੱਡੇ ਏਮਸ, ਦੁਨੀਆ ਦੇ ਵੱਡੇ ਵੱਡੇ ਹਸਪਤਾਲ ਫੇਲ ਹੋ ਗਏ ਸੀ। ਆਕਸੀਜਨ ਦੇ ਹਸਪਤਾਲ ਜੋ ਮਰੀਜ਼ਾਂ ਦੀ ਦੇਖਭਾਲ ਕਰਦੇ ਸੀ, ਡਾਕਟਰ ਵੀ ਤਾਂ ਹੀ ਮਰੀਜ਼ ਨੂੰ ਬਚਾ ਸਕਦੇ ਨੇ ਜੇ ਆਕਸੀਜਨ ਹੋਏਗੀ, ਬਾਕੀ ਸਾਜ਼ੋ ਸਮਾਨ ਹੋਵੇਗਾ। ਸਾਥੀਓ, ਤੁਹਾਨੂੰ ਪਤਾ ਹੋਊਗਾ ਲਾਸ਼ਾਂ ਗਿਣੀਆਂ ਨਹੀਂ ਸੀ ਗਈਆਂ ਆਲ ਇੰਡੀਆ ਲੈਵਲ 'ਤੇ, ਸੰਸਾਰ ਦੇ ਭਰ ਦੇ ਵਿੱਚ ਔਰ ਪੰਜਾਬ ਦੇ ਵਿੱਚ ਮਾਵਾਂ ਨੇ ਪੁੱਤ ਨਹੀਂ ਸੀ ਪਛਾਣੇ। ਕਿਉਂ? ਕਿਉਂਕਿ ਆਕਸੀਜਨ ਦੀ ਘਾਟ ਹੋ ਗਈ ਸੀ ਇਸ ਸੰਸਾਰ ਦੇ ਵਿੱਚ। ਸਾਥੀਓ, ਹੁਣ ਜਿਹੜਾ ਸਰਦਾਰ ਕੁੰਬੜਾ ਸਾਹਿਬ ਨੇ ਇਹ ਮੁੱਦਾ ਉਠਾਇਆ ਬਹੁਤ ਸੈਂਸਿਟਿਵ ਹੈ। ਪੰਜਾਬ ਸਰਕਾਰ ਨੂੰ ਬਹੁਤ ਜਲਦੀ ਧਿਆਨ ਦੇ ਕੇ ਇਹ ਜਿਹੜੀ ਅੰਬਾਂ ਦੀ ਔਰ ਜਾਂ ਬਾਕੀ ਹੋਰ ਦਰਖਤਾਂ ਦੀ ਕਟਾਈ ਕਰਨ ਵਾਸਤੇ ਸਰਕਾਰ ਤੁਲੀ ਹੋਈ ਹੈ, ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਵੱਲ ਤੁਰੀ ਹੋਈ ਹੈ, ਉਸ ਨੂੰ ਅਸੀਂ ਸਰਦਾਰ ਕੁੰਬੜਾ ਸਾਹਿਬ ਦਾ ਪੂਰਾ ਸਾਥ ਦੇਵਾਂਗੇ। ਵੱਧ ਤੋਂ ਵੱਧ ਅਸੀਂ ਜਿਹੜੀ ਜਨਤਾ ਨੂੰ ਜੋੜ ਕੇ ਸਰਕਾਰ ਨੂੰ ਮਜਬੂਰ ਕਰ ਦਿਆਂਗੇ ਕਿ ਜੇ ਦਰਖਤ ਨਾ ਕੱਟੇ ਜਾਣ। ਸਾਡੀ ਇਹੋ ਸਰਕਾਰ ਨੂੰ ਬੇਨਤੀ ਹੈ ਕਿ ਜੇ ਪੰਜਾਬ ਬਚਾਉਣਾ ਹੈ ਤਾਂ ਸਾਨੂੰ ਦਰਖਤ ਬਚਾਉਣੇ ਪੈਣਗੇ। ਇੰਨੀਆਂ ਗੱਲਾਂ ਕਹਿੰਦਾ ਰਜਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤ ਅਸੀਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੋਂ ਇੱਕ ਸਾਲ ਤੋਂ ਇੱਥੇ ਡਟੇ ਹਾਂ ਔਰ ਲੋਕਾਂ ਨੂੰ ਹਰ ਤਰ੍ਹਾਂ ਦਾ ਜਿਹੜੀ ਆ ਉਹ ਭਾਵੇਂ ਕਿਸੇ ਕਿਸਮ ਦਾ ਵੀ ਜ਼ੁਲਮ ਹੋਵੇ, ਭਾਵੇਂ ਉਹ ਦਰਖਤਾਂ ਨਾਲ ਹੋਵੇ ਤੇ ਭਾਵੇਂ ਬੰਦਿਆਂ ਨਾਲ ਹੋਵੇ, ਅਸੀਂ ਉਸ ਜ਼ੁਲਮ ਦੇ ਵਿਰੁੱਧ ਖੜ੍ਹੇ ਹਾਂ। ਔਰ ਅਸੀਂ ਪਹਿਲਾਂ ਕੱਲ੍ਹ ਵੀ ਲੋਕਾਂ ਨੂੰ ਰਿਕੁਐਸਟ ਪਾਈ ਆ, ਇਸ ਮੁਹਾਲੀ ਸੱਤ ਫੇਸ ਦੇ ਵਿੱਚ ਵਾਤਾਵਰਨ ਪ੍ਰੇਮੀ ਹੈਗੇ ਆ, ਜਿਹੜੇ ਦਰਖਤ ਫਰੀ ਵੰਡਦੇ ਨੇ ਤੇ ਲਾਉਣ ਵਾਸਤੇ ਕਹਿੰਦੇ ਆ ਵੀ ਲੋਕਾਂ ਨੂੰ ਕਹਿੰਦੇ ਆ ਦਰਖਤ ਲਾਓ। ਪਰ ਅਫਸੋਸ ਦੀ ਗੱਲ ਆ ਕਿ ਉਹ ਸੰਸਥਾ ਵੀ ਦਾ ਵੀ ਕੋਈ ਬੰਦਾ ਇੱਥੇ ਨਹੀਂ ਆਇਆ ਕਿ ਜਿਹੜੇ ਲਾਉਣੇ ਕੀ ਨੇ, ਜਿਹੜੇ ਲੱਗੇ ਨੇ ਉਹਨਾਂ ਨੂੰ ਵੀ ਬਚਾ ਲਈਏ। ਇਹਨਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਇਹ ਦਰਖਤ ਜਿਹੜੇ ਨੇ ਇਹੋ ਹੀ ਆਪਣੇ ਆਕਸੀਜਨ ਦਿੰਦੇ ਨੇ, ਇਹ ਹਵਾ ਦਿੰਦੇ ਆ, ਛਾਂ ਦਿੰਦੇ ਨੇ ਔਰ ਬਾਰਿਸ਼ ਦੀ ਜਿਹੜੀ ਆ ਉਹ ਪਾਉਣ ਵਿੱਚ ਹੀ ਸਹਾਇਤਾ ਦਿੰਦੇ ਆ। ਇਸ ਲਈ ਮੈਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦਾ ਕਿ ਇਹ ਜਿਹੜੇ ਦਰਖਤ ਨੇ ਕਿਸੇ ਕਿਸਮ 'ਤੇ ਵੀ ਇਹਨਾਂ ਨੂੰ ਕੱਟਿਆ ਨਾ ਜਾਵੇ। ਜੇ ਇਹ ਦਰਖਤਾਂ ਨੂੰ ਕੋਈ ਕੱਟਣ ਆ ਗਿਆ ਤਾਂ ਮੈਨੂੰ ਇਹ ਪੱਕੀ ਉਮੀਦ ਆ ਕਿ ਉੱਥੇ ਝਗੜਾ ਹੋਣ ਦਾ ਖਤਰਾ। ਇਸ ਕਰਕੇ ਬਚਾਓ ਇਹਨਾਂ ਨੂੰ ਜਿੰਨਾ ਵੀ ਹੋ ਸਕਦਾ। ਜਿਹੜੇ ਦਰਖਤ ਨਵੇਂ ਲਾਉਣ ਵਾਲੇ ਬੰਦੇ ਨੇ ਉਹ ਵੀ ਆਉਣ ਅਤੇ ਇਸ ਦਰਖਤਾਂ ਨੂੰ ਬਚਾਉਣ। ਅੰਬ ਜਿਹੜਾ ਵਾ, ਅੰਬ ਸਾਹਿਬ ਗੁਰਦੁਆਰਾ, ਇਹ ਜਿਹੜਾ ਇੱਕ ਇਤਿਹਾਸਕ ਗੁਰਦੁਆਰਾ ਔਰ ਇਹ ਅੰਬਾਂ ਦੇ ਨਾਲ ਹੀ ਹੈਗਾ। ਜੇਕਰ ਅੰਬ ਹੀ ਪੁੱਟੇ ਗਏ ਤੇ ਫਿਰ ਜਿਹੜੇ ਗੁਰਦੁਆਰਾ ਸਾਰਾ ਅੰਬ ਸਾਹਿਬ ਨੂੰ ਕਿਸੇ ਨਹੀਂ ਕਹਿਣਾ। ਆਉਣ ਵਾਲੀਆਂ ਪੀੜ੍ਹੀਆਂ ਨੇ ਇਹ ਜਿਹੜਾ ਅੰਬ ਸਾਹਿਬ ਗੁਰਦੁਆਰਾ ਅੰਬਾਂ ਦੇ ਨਾਂ 'ਤੇ ਆ, ਉਹਨਾਂ ਨੇ ਕਿਹਾ ਇੱਥੇ ਅੰਬ ਤਾਂ ਹੈ ਹੀ ਕੋਈ ਨਹੀਂ, ਅਤੇ ਅੰਬ ਸਾਹਿਬ ਗੁਰਦੁਆਰੇ ਦਾ ਨਾਂ ਵੀ ਮਿਟਾਉਣ ਦੀ ਕੋਸ਼ਿਸ਼ ਜਿਹੜੀ ਆ ਹੋ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਪਹਿਲਾਂ ਸਾਰੀ ਪ੍ਰੈਸ ਨੂੰ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਸਰਕਾਰਾਂ ਤੱਕ ਤੇ ਘਰੇ ਬੈਠੇ ਸਾਡੇ ਵਾਤਾਵਰਨ ਪ੍ਰੇਮੀ ਉਹਨਾਂ ਤੱਕ ਸਾਡੀ ਅੱਜ ਦੀ ਆਵਾਜ਼, ਜਿਹੜਾ ਸਾਡਾ ਅੱਜ ਦਾ ਵਿਸ਼ਾ ਹੈ ਉਹਨੂੰ ਬਚਾਉਣਾ। ਕਿ ਸਾਡੇ ਕੋਲ ਨਿਹੰਗ ਜਥੇਬੰਦੀਆਂ, ਬਾਬਾ ਜੀ ਜਥੇਦਾਰ ਜੀ, ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਰਹੇ ਤੇ ਸਾਡੇ ਸਫਾਈ ਸੇਵਕ ਨਗਰ ਨਿਗਮ ਮੁਹਾਲੀ ਵੱਲੋਂ ਵੀ ਯੂਨੀਅਨ ਆਈ ਵੀ ਹੈ, ਹੋਰ ਵੀ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਸਾਡੇ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫੰਡ ਵੱਲੋਂ ਵੀ। ਤੇ ਅੱਜ ਦਾ ਜਿਹੜਾ ਸਾਡਾ ਸਬਜੈਕਟ ਹੈ, ਵਿਸ਼ਾ ਹੈ, ਮੇਨ ਮੁੱਦਾ ਹੈ ਵੀ ਬਹੁਤ ਵੱਡ ਵੱਡੀਆਂ ਸਰਕਾਰਾਂ ਐਡ ਦਿੰਦੀਆਂ ਨੇ ਰੁੱਖ ਬਚਾਓ ਤੇ ਕੁੱਖ ਬਚਾਓ। ਜੇ ਦੋਨੇ ਚੀਜ਼ਾਂ ਬਚਾ ਲਈਆਂ ਤਾਂ ਸਭ ਜਿਹੜਾ ਹੈਗਾ ਪ੍ਰਫੁੱਲਤ ਹੋਊਗਾ, ਜਹਾਨ ਚੱਲਦਾ ਰਹੂਗਾ। ਪਰ ਜਿਹੜੀਆਂ ਰੁੱਖਾਂ ਦੀ ਗੱਲ ਕਰਦੇ ਹਾਂ, ਮੈਂ ਤੁਹਾਡੇ ਰਾਹੀਂ ਮਾਨਯੋਗ ਸਾਡੇ ਸੰਤ ਸਿੰਚੇਵਾਲ ਜੀ ਹੈ, ਉਹਨਾਂ ਨੇ ਬਹੁਤ ਵੱਡੀ ਆਵਾਜ਼ ਪੰਜਾਬ 'ਚ ਚੱਕੀ ਤੇ ਪੰਜਾਬ 'ਚ ਬਹੁਤ ਕੰਮ ਵੀ ਕੀਤਾ, ਪਰ ਉਹਨਾਂ ਦਾ ਧੰਨਵਾਦ। ਪਰ ਅੱਜ ਉਹ ਜਿਹੜਾ ਸੀਟ 'ਤੇ, ਰਾਜ ਸਭਾ ਦੀ ਸੀਟ 'ਤੇ ਬੈਠ ਕੇ ਸ਼ਾਇਦ ਉਹ ਭੁੱਲ ਗਏ ਇਸ ਵਾਤਾਵਰਨ ਵਾਸਤੇ। ਜਿਹੜੇ ਅੱਜ ਤੁਸੀਂ ਦੇਖ ਰਹੇ ਹੋ ਸਾਹਮਣੇ ਦਰਖਤ ਹੈਗੇ, ਫੇਸ ਅੱਠ ਦੀਆਂ ਸੱਤ ਦੀਆਂ ਲਾਈਟਾਂ ਕੋਲੇ ਦਰਖਤ ਹੈ ਬਹੁਤ ਵੱਡੇ। ਜਿਹੜੇ ਦਰਖਤ ਨੇ ਇਹ ਤਕਰੀਬਨ ਪਿਛਲੇ ਖਬਨੀ ਪੰਜਾਹ ਸਾਲ ਪੁਰਾਣੇ ਨੇ, ਅੰਬ ਖਬਨੀ ਸੌ ਸਾਲ ਪੁਰਾਣੇ ਨੇ। ਸਭ ਤੋਂ ਪਹਿਲਾਂ ਸਾਡੇ ਜਿਹੜੇ ਕੁੰਬੜੇ ਪਿੰਡ ਦੀ ਇਹ ਜ਼ਮੀਨ ਹੈ ਉੱਨੀ ਸੌ ਅੱਸੀ 'ਚ ਐਕਵਾਇਰ ਹੁੰਦੀ ਹੈ, ਪਝੱਤਰ ਤੋਂ ਅੱਸੀ 'ਤੇ ਲੈ ਕੇ ਜਦੋਂ ਤਕਰੀਬਨ ਵੀਹ ਕੁ ਹਜ਼ਾਰ ਰੁਪਏ ਏਕੜ ਵਿਕੀ ਸੀ। ਅੱਜ ਇਸ ਜ਼ਮੀਨ ਨੂੰ ਵਿਹਲੀ ਪਈ ਨੂੰ ਪੰਤਾਲੀ ਸਾਲ ਹੋ ਗਏ।
ਜਿਹੜੀ ਪੁੱਡਾ ਗਮਾਡਾ ਨੇ ਸਰਕਾਰ ਨੇ ਖਰੀਦੀ ਹੈ। ਸਰਕਾਰਾਂ ਆਈਆਂ, ਸਭ ਕੁਝ ਹੋਇਆ। ਅਕਾਲੀਆਂ ਦੇ ਸਮੇਂ ਬਹੁਤ ਜਿਹੜੇ ਹੈ ਦਰਖਤ ਵੱਢੇ ਗਏ। ਕਾਂਗਰਸ ਸਰਕਾਰ ਨੇ ਫਿਰ ਪ੍ਰਾਪਰਟੀਆਂ ਵੇਚਣੀਆਂ ਸ਼ੁਰੂ ਕਰੀਆਂ। ਉਹੀ ਲੀਹ 'ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਬਹੁਤ ਸਾਰੇ ਜਿਹੜੇ ਰੁੱਖ ਹੈ ਕੱਟਣ ਨੂੰ ਤਿਆਰ ਹੋਏ ਪਏ ਹੈ। ਅਤੇ ਜਿਹੜੀਆਂ ਸਾਡੀਆਂ ਵਿਦੇਸ਼ੀ ਕੰਪਨੀਆਂ, ਬਾਹਰ ਦੀਆਂ ਕੰਪਨੀਆਂ, ਧਨਾਢ ਲੋਕ ਨੇ, ਉਹ ਆਪਣੇ ਪੈਸੇ ਨਾਲ ਕੇ ਖਰੀਦ ਕੇ, ਆਕਸ਼ਨ ਖਰੀਦ ਕੇ ਇਹ ਜਿਹੜੇ ਬੇਜ਼ਬਾਨ ਦਰਖਤ, ਜਿਹੜੇ ਬੋਲ ਨਹੀਂ ਸਕਦੇ, ਕਹਿ ਨਹੀਂ ਸਕਦੇ, ਪਰ ਸਾਨੂੰ ਅੱਖਾਂ ਤੋਂ ਦਿਖ ਰਹੇ ਨੇ ਇਹ, ਇਹਨਾਂ ਨੂੰ ਕੱਟਣ ਦੀ ਤਿਆਰੀ ਹੋ ਰਹੀ ਹੈ। ਅਸੀਂ ਪਹਿਲਾਂ ਕੰਪਨੀ ਵਾਲਿਆਂ ਨੂੰ ਕਈ ਵਾਰੀ ਕਹਿ ਚੁੱਕੇ ਹਾਂ ਵੀ ਤੁਸੀਂ ਫੁੱਟਪਾਥ ਛੱਡ ਕੇ, ਇਹ ਦਰਖਤਾਂ ਨੂੰ ਛੱਡ ਕੇ ਤੁਸੀਂ ਆਪਣੀ ਜਿਹੜੀ ਵਾਲ ਬਾਊਂਡਰੀ ਕਰੋ ਤਾਂ ਕੁਛ ਕਰੋ, ਪਰ ਉਹ ਬਿਨਾਂ ਟਾਲ ਮਟੋਲ ਦੇ ਕੁਛ ਨਹੀਂ ਕਰਿਆ। ਅੱਜ ਜਦੋਂ ਇਹ ਕਵਰ ਕਰ ਲਏ, ਅੱਜ ਅਸੀਂ ਇੱਥੋਂ ਹਟਾਏ ਹਾਂ ਵੀ ਇਹ ਦਰਖਤਾਂ ਦਾ ਕਨਫਰਮ ਕਰੋ ਵੀ ਤੁਸੀਂ ਦਰਖਤਾਂ ਨੂੰ ਕਿਵੇਂ ਛੱਡਣਾ, ਕੀ ਕਰਨਾ। ਪਿੱਛੇ ਦੋ ਮੋਲ ਤੁਸੀਂ ਦੇਖਦੇ ਸਕਦੇ ਹੋ, ਇੱਕ ਸਤਾਹਠ ਸੈਕਟਰ 'ਚ ਮੋਲ ਬਣਿਆ, ਇੱਕ ਪਿਛਲੇ ਦੁਸਹਿਰਾ ਗਰਾਊਂਡ ਸੀ ਉੱਥੇ ਬਣਿਆ, ਬਿਲਡਿੰਗ ਬਣੀ ਹੈ, ਉੱਥੋਂ ਸਾਰੇ ਦਰਖਤ ਜਿਹੜੇ ਦੋਨਾਂ ਪਾਸੇ ਕੱਟੇ ਗਏ। ਇਹ ਵੀ ਦਰਖਤ ਕੱਟਣ ਨੂੰ ਤਿਆਰ ਹੈ। ਉਸ ਵਿਸ਼ੇ 'ਤੇ ਅਸੀਂ ਵਾਤਾਵਰਨ ਪ੍ਰੇਮੀ ਸਾਡੇ ਪੰਜਾਬ 'ਚ ਬੈਠੇ ਹੋਣ, ਪੂਰੇ ਦੇਸ਼ 'ਚ ਬੈਠੇ ਹੋਣ, ਵਿਦੇਸ਼ਾਂ 'ਚ ਬੈਠੇ ਹੋਣ, ਉਹਨਾਂ ਦੇ ਧਿਆਨ 'ਚ ਤੁਹਾਡੇ ਰਾਹੀਂ ਲਿਆਉਣਾ ਚਾਹੁੰਦੇ ਹਾਂ ਕਿ ਜਾਗੋ, ਜੇ ਕੁੱਖ ਬਚਾਉਣੀ ਹੈ ਤੇ ਰੁੱਖ ਬਚਾਉਣਾ ਤਾਂ ਲੋਕੋ ਜਾਗੋ। ਇਹ ਦਰਖਤ ਹੈ ਜਿਹੜੇ ਬੇਜ਼ਬਾਨ, ਜਿਹੜੇ ਬੋਲ ਨਹੀਂ ਸਕਦੇ, ਸਾਡੀ ਹਰਿਆਵਲੀ ਲਈ, ਸਾਡੇ ਜੀਣੇ ਲਈ ਦਰਖਤ ਜ਼ਰੂਰੀ ਨੇ। ਇੱਕ ਪਾਸੇ ਸਾਡੇ ਲੋਕ ਜਿਹੜੇ ਪੌਦਿਆਂ ਦਾ ਲੰਗਰ ਵੀ ਲਾਉਂਦੇ ਆ ਕਈ ਵਾਰੀ ਵੀ ਪੌਦਿਆਂ ਦਾ ਲੰਗਰ ਲਾਓ ਜੀ ਪੌਦਿਆਂ, ਪਰ ਲੇਕਿਨ ਲੰਗਰ ਤਾਂ ਲਾ ਕੇ ਵੀਰੋ ਸਰ ਜੂਗਾ, ਜਿਹੜੇ ਪਲੇ ਹੋਏ ਦਰਖਤ ਨੇ, ਜਿਹੜੇ ਪ੍ਰਫੁੱਲਤ ਨੇ, ਜਿਹੜੇ ਸਾਨੂੰ ਸਾਹ ਦੇ ਰਹੇ ਨੇ ਸਾਨੂੰ ਜਿੰਦਾ ਰੱਖਣ ਲਈ, ਉਹਨਾਂ ਨੂੰ ਕੋਈ ਨਹੀਂ ਦੇਖਦਾ। ਪੌਦਿਆਂ ਦੇ ਦਰਖਤ ਜਿਹੜੇ ਲੰਗਰ ਲਾਉਂਦੇ, ਉਹ ਵੀਰਾਂ ਨੂੰ ਬੇਨਤੀ ਹੈ, ਇਹ ਅੱਠ ਫੇਜ਼ ਦੀਆਂ ਲਾਈਟਾਂ ਕੋਲੇ ਸੱਤ ਫੇਜ਼ 'ਚ ਆ ਕੇ ਤੁਸੀਂ ਅੱਠ ਫੇਜ਼ 'ਚ ਇਹ ਪੌਦਿਆਂ ਨੂੰ ਬਚਾਉਣ ਲਈ ਹੰਭਲਾ ਮਾਰੋ। ਇੱਕ ਪਲੇਟਫਾਰਮ 'ਤੇ ਇਕੱਠੇ ਹੋ, ਸਾਰੀਆਂ ਹੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੇ ਵਾਤਾਵਰਨ ਪ੍ਰੇਮੀ ਹੈ ਉਹਨਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਸਹਿਯੋਗ ਦੇਵੋ, ਇਕੱਠੇ ਹੋ। ਅਸੀਂ ਉਹਨਾਂ ਦੇ ਪਿੱਛੇ ਲੱਗਣ ਨੂੰ ਤਿਆਰ ਹਾਂ ਤਾਂ ਕਿ ਹੰਭਲਾ ਮਾਰਿਆ ਜਾਏ, ਤਾਂ ਕਿ ਕੋਈ ਵੀ ਦਰਖਤ ਇੱਕ ਵੀ ਕੱਟਿਆ ਨਾ ਜਾਵੇ। ਲੋਕਾਂ ਨੂੰ ਜਿਹੜੀਆਂ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਨੇ, ਇਸੇ ਕਰਕੇ ਜਦੋਂ ਆਕਸੀਜਨ ਦੀ ਘਾਟ ਹੋ ਜਾਂਦੀ ਹੈ, ਦਰਖਤਾਂ ਦੀ ਘਾਟ ਹੋ ਜਾਂਦੀ ਹੈ, ਉਸ ਕਰਕੇ ਬਹੁਤ ਸਾਨੂੰ ਭਿਆਨਕ ਬਿਮਾਰੀਆਂ ਦਾ ਜਿਹੜਾ ਹੈ ਸਾਡੀ ਜਨਰੇਸ਼ਨ ਨੂੰ ਸਾਨੂੰ ਝੱਲਣਾ ਪੈਣਾ। ਇਹਨੂੰ ਦੇਖਦੇ ਹੋਏ ਤੁਹਾਡੇ ਰਾਹੀਂ ਇਹੀ ਬੇਨਤੀ ਕਰਦਾ ਤੇ ਰੁੱਖਾਂ ਨੂੰ ਬਚਾਉਣ ਲਈ ਤੁਸੀਂ ਅੱਗੇ ਆਵੋ ਵੀਰੋ, ਸਾਡਾ ਸਹਿਯੋਗ ਦਿਓ, ਇਕੱਠੇ ਹੋ, ਇਕੱਠਾ ਹੋ ਕੇ ਹੰਭਲਾ ਮਾਰੀਏ, ਇਹ ਧਨਾਢ ਲੋਕਾਂ ਨੂੰ ਭਜਾਈਏ ਤੇ ਸਰਕਾਰਾਂ ਸਪਸ਼ਟੀਕਰਨ ਦੇਣ ਵੀ ਇਹ ਦਰਖਤ ਕਿਵੇਂ ਬਚ ਸਕਦੇ ਆ, ਕਿਵੇਂ ਬਚਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪਾਂ ਦੋ ਸਾਲ ਤੋਂ ਲੈ ਕੇ ਮੁਹਾਲੀ ਮੋਰਚੇ ਤੇ ਬੰਦੀ ਸਿੰਘਾਂ ਦਾ ਮੋਰਚਾ ਲੱਗਾ, ਉਸ ਮੋਰਚੇ ਤੇ ਡਟੀਆਂ ਬੈਠੀਆਂ ਲਾਡਲੀਆਂ ਫੌਜਾਂ, ਪੰਥ ਅਕਾਲੀ ਤਰਨਾ ਦਲ, ਜਥੇਬੰਦੀ ਬਾਬਾ ਤੱਕੜ ਸਿੰਘ। ਇਹ ਜਿਹੜਾ ਗਰਾਊਂਡ ਆ, ਗਰਾਊਂਡ ਦੇ ਵਿੱਚ ਗੁਰਮੁਖੋ ਪਿਆਰਿਓ ਆਪ ਵੇਖਿਆ ਬੜੇ ਤਰ੍ਹਾਂ ਤਰ੍ਹਾਂ ਦੇ ਵਧੀਆ ਰੁੱਖ ਲੱਗੇ ਹੋਏ ਹਨ। ਇਹ ਜੇ ਅੱਜ ਰੁੱਖਾਂ ਤੇ ਗੱਲਬਾਤ ਹੋ ਰਹੀ ਆ, ਇਹ ਰੁੱਖ ਬਹੁਤ ਚੰਗੇ ਹਨ, ਇਹਨਾਂ ਰੁੱਖਾਂ ਦਾ ਕੋਈ ਇਤਿਹਾਸ ਆ, ਇਹਨਾਂ ਦਾ ਕੋਈ ਮੁੱਢ ਆ। ਇਹ ਜਿਹੜੇ ਰੁੱਖਾਂ ਵੱਲੀ ਅੱਜ ਵੀ ਧਿਆਨ ਹੋ ਗਿਆ ਪੱਟਣ ਵੱਲੀ, ਇਹ ਰੁੱਖ ਜੇ ਭਾਈ ਕੁਰਮ ਨੇ ਅੱਠਵੇਂ ਪਾਤਸ਼ਾਹ ਮਹਾਰਾਜ ਨੂੰ ਅੰਬ ਸਾਹਿਬ ਦੇ ਨਾਂ ਤੇ ਅੱਜ ਗੁਰਦੁਆਰਾ ਦੁਨੀਆ ਦੇ ਵਿੱਚ ਪ੍ਰਚਲਿਤ ਆ ਤੇ ਪਤਾ ਹੈ ਅੰਬ ਸਾਹਿਬ ਜਾ ਰਹੇ ਹੋ ਦਰਸ਼ਨ ਕਰਨ ਵਾਸਤੇ ਅੱਠਵੇਂ ਪਾਤਸ਼ਾਹ ਦੇ ਸਥਾਨ ਦੇ। ਇਹਦੇ ਨਜ਼ਦੀਕ ਜਿੰਨੇ ਵੀ ਅੰਬ ਲੱਗੇ ਆ ਪੁਰਾਤਨ ਭਾਈ ਕੁਰਮ ਤੋਂ ਲੈ ਕੇ, ਇਹ ਜੇ ਕਹਿ ਦਈਏ ਪੁਰਾਣੀਆਂ ਇਮਾਰਤਾਂ ਢਾਈਆਂ ਜਾ ਰਹੀਆਂ ਤੇ ਸਾਡੇ ਕੋਲੋਂ ਪੁਰਾਣੇ ਜਿਹੜੇ ਰੁੱਖ ਮਨੁੱਖ ਦੁਨੀਆ ਚੋਂ ਮਿਟਾਏ ਜਾ ਰਹੇ ਆ। ਇਹਨਾਂ ਦੇ ਵੱਲੀ ਧਿਆਨ ਕਿੰਨਾ ਕੁ ਦੇ ਰਹੀਆਂ ਸਰਕਾਰਾਂ, ਜਿਹੜੀਆਂ ਪਹਿਲਾਂ ਬੜੀਆਂ ਡੀਂਗਾਂ ਮਾਰੀਆਂ ਸੀ ਵੀ ਧੂੰਆਂ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਕਰਦਾ, ਜੇ ਰੁੱਖ ਪੱਟੇ ਗਏ ਆ ਤੇ ਇਹ ਜਿਹੜਾ ਵਾਤਾਵਰਨ ਖਰਾਬ ਹੋ ਗਿਆ। ਪਰ ਇਸ ਚੰਡੀਗੜ੍ਹ ਸ਼ਹਿਰ ਦੇ ਵਿੱਚ, ਮੁਹਾਲੀ ਦੇ ਵਿੱਚ ਬੜੇ ਬੁੱਧੀਵਾਨ ਜੀਵ ਰਹਿੰਦੇ ਆ, ਬੜੇ ਚੰਗੇ ਚੰਗੇ ਮਨੁੱਖ ਰਹਿੰਦੇ ਆ, ਚੰਗੇ ਚੰਗੇ ਅਫਸਰ ਰਹਿੰਦੇ ਆ, ਪਰ ਕਿੰਨੇ ਕੁ ਲੋਕ ਹਨ ਜਿਹੜੇ ਲੋਕ ਭਲਾਈ ਦੇ ਨਾਲ ਆਪਦੀ ਨਸਲਾਂ ਬਚਾਉਣ ਵਾਸਤੇ ਆਪਣੇ ਰੁੱਖ ਤੇ ਮਨੁੱਖ ਜਿਨ੍ਹਾਂ ਦੀ ਗੁਰਮੁਖੋ ਪਿਆਰੋ ਇਹ ਧਰਤੀ ਦੀ ਸ਼ਾਨ ਹਨ। ਇਹ ਜਿਹੜੇ ਅੰਬ ਲੱਗੇ ਆ, ਅਸੀਂ ਦੋ ਸਾਲ ਤੋਂ ਵੇਖਿਆ, ਪਹਿਲਾਂ ਕੋਈ ਇਹਨਾਂ ਨੂੰ ਨੰਬਰ ਨਹੀਂ ਸੀ ਲਾਏ, ਹੁਣ ਉਹਨਾਂ ਨੂੰ ਨੰਬਰ ਵੀ ਲਾਤੇ ਆ, ਗਿਣਤੀ 'ਚ ਕਰ ਲਏ ਆ। ਜੇ ਅੱਗੇ ਅੰਬ ਸਾਡੇ ਇੱਥੋਂ ਪੱਟੇ ਗਏ ਧਰਤੀ ਤੋਂ, ਸਾਡੇ ਤਾਂ ਉਹ ਹੀ ਘਾਟਾ ਪੂਰਾ ਨਹੀਂ ਹੋ ਰਿਹਾ, ਪਰ ਇਹ ਨਵੇਂ ਅੰਬਾਂ ਵਾਲੀ ਅਸੀਂ ਕਿਸੇ ਨੂੰ ਝਾਕਣ ਨਹੀਂ ਦਿਆਂਗੇ। ਇਹ ਮਤ ਸੋਚੋ ਇਹ ਪੱਟ ਲੈਣਗੀਆਂ ਕੰਪਨੀਆਂ, ਕੰਪਨੀਆਂ ਨੇ ਜਾਇਦਾਦ, ਕੰਪਨੀਆਂ ਬਾਹਰੋਂ ਆਈਆਂ, ਇਹ ਸਾਡਾ ਕੋਈ ਵਿਰਸਾ ਨਹੀਂ ਖਰੀਦ ਸਕਦੇ। ਇਹ ਅੰਬ ਸਾਹਿਬ ਦਾ ਗੁਰਮੁਖੋ ਪਿਆਰਿਓ ਪੂਰਾ ਵਿਰਸਾ ਹੀ ਮਿਟਾਇਆ ਜਾ ਰਿਹਾ। ਜੇ ਇੱਥੋਂ ਅੰਬ ਨਾ ਹੋਏ ਤੇ ਅੰਬ ਸਾਹਿਬ ਲੋਕਾਂ ਨੇ ਮੰਨਣਾ। ਐਵੇਂ ਕਹਿੰਦੇ ਸੀ ਵੀ ਅੰਬ ਸਾਹਿਬ ਗੁਰਦੁਆਰਾ, ਅੰਬ ਸਾਹਿਬ ਜੋ ਗੁਰਦੁਆਰਾ, ਇਹਦਾ ਇੱਕ ਕੋਈ ਇਤਿਹਾਸ ਆ। ਤੇ ਜਿਹੜੀਆਂ ਸਰਕਾਰਾਂ ਨੇ ਬੜਾ ਐਲਾਨ ਕੀਤਾ ਸੀ ਇੱਥੇ ਨੰਨੀਆਂ ਛਾਵਾਂ ਬਣਾਓ, ਪਹਿਲਾਂ ਉਹਨਾਂ ਵੀ ਕੋਈ ਕਸਰ ਨਹੀਂ ਛੱਡੀ। ਜੇ ਅੱਜ ਭਗਵੰਤ ਮਾਨ ਦੀ ਸਰਕਾਰ ਆਈ ਆ, ਇਹਨਾਂ ਅੰਬਾਂ ਤੇ ਗੁਰਮੁਖੋ ਕੰਪਨੀਆਂ ਦੇ ਜ਼ਰੀਏ ਨਿਗਾਹ ਚਲੀ ਗਈ ਅੰਬਾਂ ਤੇ, ਅਸੀਂ ਅੰਬ ਨਹੀਂ ਪੱਟਣ ਦਿਆਂਗੇ। ਸਾਰਿਆਂ ਮਨੁੱਖਾਂ ਨੂੰ, ਸੰਸਥਾਵਾਂ ਨੂੰ, ਜਿੰਨੀਆਂ ਵੀ ਲੋਕ ਭਲਾਈ ਵਾਸਤੇ ਤੁਰੀਆਂ ਹਨ, ਉਹ ਸਾਡਾ ਸਾਥ ਦਿਓ। ਭਾਈ ਸਾਹਿਬ ਪ੍ਰਧਾਨ ਨੇ ਕੁੰਬੜੇ ਵਾਲੇ ਨੇ ਗੁਰਮੁਖੋ ਤੁਹਾਨੂੰ ਇਹੀ ਬੇਨਤੀ ਕੀਤੀ ਆ ਵੀ ਸਾਰੇ ਇੱਕ ਇਕੱਤਰ ਹੋ ਕੇ ਇਹ ਜਿਹੜਾ ਪੰਜਾਬ ਦੇ ਵਿੱਚ ਸਾਰਾ ਗੰਗਲਾ ਵਾਤਾਵਰਨ ਹੋ ਰਿਹਾ, ਇਹਨੂੰ ਸਾਫ਼ ਅਸੀਂ ਕਿਵੇਂ ਰੱਖ ਸਕਦੇ ਹਾਂ। ਜਿੰਨੇ ਵੀ ਮੁਹਾਲੀ ਦੇ ਅਫਸਰ ਆ ਉਹ ਵੀ ਇਹਦੇ ਵੱਲੇ ਧਿਆਨ ਦੇਣ, ਜਿੰਨੇ ਬੁੱਧੀਵਾਨ ਜੀਵ ਆ, ਪੜ੍ਹੇ ਲਿਖੇ ਇਨਸਾਨ ਆ, ਤੇ ਗੁਰਮੁਖੋ ਵੇਖੋ ਭਲਾ ਕਿਹੜਾ ਹਾਂ ਦੇ ਨਾਲ ਹਾਂ ਮਿਲਾਉਂਦਾ। ਤੇ ਗੁਰਮੁਖੋ ਸਾਰੇ ਹੀ ਨਾ ਤੁਸੀਂ ਇੱਕੇ ਤੱਕੜੀ ਤੇ ਤੁਲ ਜੋ। ਸਾਰੇ ਅਸੀਂ ਦੇਸ਼ ਦੇ ਵਿੱਚ ਅੱਗ ਲਾਉਣ ਵਾਲਿਆਂ ਦੀ ਲਾਈਨ 'ਚ ਹੀ ਖੜੇ ਰਹੀਏ, ਕੋਈ ਬੁਝਾਉਣ ਵਾਲਿਆਂ ਦੀ ਲਾਈਨ 'ਚ ਵੀ ਆਣ ਕੇ ਖੜਨ। ਉਹਨਾਂ ਲੋਕਾਂ ਦੀ ਵੀ ਲੋੜ ਆ ਜਿਹੜੇ ਅੱਗ ਬੁਝਾਉਣ ਵਾਸਤੇ ਵੀ ਖੜਨ, ਦੇਸ਼ ਦਾ ਭਲਾ ਵੀ ਸੋਚਣ।
ਦੇਸ਼ ਦਾ। ਗੁਰਮੁਖੋ ਪਿਆਰਿਓ, ਬਹੁਤ ਜ਼ਿਆਦਾ ਹੀ ਨੁਕਸਾਨ ਹੋ ਰਿਹਾ। ਮੈਂ ਇੰਨੀਆਂ ਹੀ ਬੇਨਤੀਆਂ ਕਰਦਾ ਪੰਥ ਅਕਾਲੀ ਤਰਨਾ ਦਲ ਜਥੇਬੰਦੀ ਬਾਬਾ ਧੱਕੜ ਸਿੰਘ ਵੱਲੋਂ, ਗੁਰਮੁਖੋ ਸਾਥ ਦਿਓ, ਇਹ ਅੰਬ ਨਹੀਂ ਪੱਟੇ ਜਾਣੇ ਚਾਹੀਦੇ। ਜਿੰਨੇ ਹਜ਼ਾਰਾਂ ਰੁੱਖ ਆ ਜਿਹੜੇ ਵਲਗਣ ਦੇ ਅੰਦਰ ਆ ਗਏ ਕੰਪਨੀ ਦੇ ਚ, ਉਹਨਾਂ ਨੂੰ ਵੀ ਗੁਰਮੁਖੋ ਇਹਨਾਂ ਕੱਲਾ ਕੱਲਾ ਕਰਕੇ ਪੱਟ ਦੇਣਾ। ਧਿਆਨ ਦਿਓ, ਵਾਤਾਵਰਨ ਖਰਾਬ ਕਰਨ ਦੇ ਕੌਣ ਹੱਕ 'ਚ ਆ ਤੇ ਸਫਾਈ ਕਰਾਉਣ ਦੇ ਕੌਣ ਹੱਕ 'ਚ ਆ। ਅੱਜ ਉਹ ਹੀ ਸਰਕਾਰਾਂ ਵਾਤਾਵਰਨ ਖਰਾਬ ਕਰਨ ਦੇ ਵਿੱਚ ਆ ਤੇ ਅਸੀਂ ਧਿਆਨ ਕਰਕੇ ਕਹਿੰਦੇ ਆ ਦੇਸ਼ ਦੇ ਮੁੱਖ ਮੰਤਰੀ ਨੂੰ, ਗੁਰਮੁਖਾ ਪਿਆਰਿਆ, ਇਹ ਧਿਆਨ ਦੇ, ਪਰ ਬੜੇ ਦਿਨ ਤੂੰ ਵੀ ਪਹਿਲਾਂ ਬੜੀਆਂ ਮੇਜ਼ ਦੇ ਉੱਤੇ ਖੜ ਕੇ ਡੀਂਗਾਂ ਮਾਰੀਆਂ ਸੀ ਵੀ ਇਸ ਦੇ ਵਧੀਆ ਅਸੀਂ ਚੰਗਾ ਬਣਾਵਾਂਗੇ ਦੇਸ਼, ਲੋਕਾਂ ਨੇ ਆਸਾਂ ਕੀਤੀਆਂ, ਤੈਨੂੰ ਇਹ ਵਾਗਡੋਰ ਪੰਜਾਬ ਦੀ ਫੜਾਈ ਤੇ ਪੰਜਾਬ ਨੂੰ ਸੰਭਾਲ ਕੇ ਰੱਖੋ ਤੇ ਇਹਦੀਆਂ ਜ਼ਿੰਮੇਵਾਰੀਆਂ ਨੂੰ ਸਮਝੋ ਪੰਜਾਬ ਦੀਆਂ ਨੂੰ। ਇਹ ਨਹੀਂ ਵੀ ਜਿਹਦੇ ਹੱਥ 'ਚ ਆ ਗਿਆ ਉਹ ਜੋ ਮਰਜ਼ੀ ਕਰ ਸਕਦਾ, ਨਹੀਂ ਕਰਨ ਦੇਣਾ। ਬੜੀ ਕੌਮ ਜਾਗਦੀ ਜਿਉਂਦੀ ਤੇ ਜ਼ਮੀਰਾਂ ਵਾਲੇ ਲੋਕ। ਇੱਥੇ ਹੀ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।